ਇੱਕ ਹਮਲਾਵਰ ਭੇਡ ਨੂੰ ਇੱਕ ਬਜ਼ੁਰਗ ਨਿਊਜ਼ੀਲੈਂਡ ਜੋੜੇ ਦੀ ਮੌਤ ਲਈ ਜ਼ਿੰਮੇਵਾਰ ਠਹਿਰਾਏ ਜਾਣ ਤੋਂ ਬਾਅਦ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀ। ਦੱਸ ਦਈਏ ਕਿ ਕੁਝ ਦਿਨਾਂ ਤੱਕ ਉਹਨਾਂ ਦੀ ਕੋਈ ਸੁਣਵਾਈ ਨਾ ਹੋਣ ਤੋਂ ਬਾਅਦ ਵੀਰਵਾਰ ਨੂੰ ਇੱਕ ਵਿਅਕਤੀ ਆਪਣੀ ਮਾਂ ਅਤੇ ਪਿਤਾ ਨੂੰ ਲੱਭਦਾ ਰਿਹਾ। ਇਹ ਜੋੜਾ ਦੋਵੇਂ ਆਪਣੇ ਅੱਸੀ ਦੇ ਦਹਾਕੇ ਵਿੱਚ ਵੈਕਟੀਅਰ ਵੈਸਟ ਆਕਲੈਂਡ ਵਿੱਚ ਇੱਕ ਪੇਂਡੂ ਕਿਰਾਏ ਦੀ ਜਾਇਦਾਦ ਵਿੱਚ ਰਹਿੰਦੇ ਸਨ। ਦੱਸ ਦਈਏ ਕਿ ਜਦੋਂ ਉਹ ਪ੍ਰਾਪਰਟੀ ਦੇ ਪੈਡੌਕ ਵਿੱਚ ਦਾਖਲ ਹੋਇਆ ਤਾਂ ਉਸਨੇ ਆਪਣੇ ਦੋਵੇਂ ਮਾਤਾ-ਪਿਤਾ ਨੂੰ ਮਰਿਆ ਹੋਇਆ ਪਾਇਆ। ਇੱਕ ਨਿਊਜ਼ ਏਜੰਸੀ ਦੇ ਅਨੁਸਾਰ ਅਧਿਕਾਰੀਆਂ ਦਾ ਮੰਨਣਾ ਹੈ ਕਿ ਆਦਮੀ ਦੀ ਹੱਤਿਆ ਉਦੋਂ ਕੀਤੀ ਗਈ ਸੀ ਜਦੋਂ ਉਹ ਭੇਡ ਨੂੰ ਚਰਾਉਣ ਗਿਆ ਸੀ। ਉਸ ਦੀ ਪਤਨੀ ਨੂੰ ਵੀ ਇਹੀ ਕਿਸਮਤ ਦਾ ਸਾਹਮਣਾ ਕਰਨਾ ਪਿਆ ਜਦੋਂ ਉਹ ਆਪਣੇ ਪਤੀ ਦੀ ਜਾਂਚ ਕਰਨ ਗਈ ਸੀ। ਉਹਨਾਂ ਨੇ ਕਿਹਾ ਕਿ ਮੌਕੇ ਤੇ ਮੌਜੂਦ ਇੱਕ ਹੋਰ ਵਿਅਕਤੀ ਨੂੰ ਵੀ ਇਸ ਭੇਡ ਦੁਆਰਾ ਹਮਲਾ ਕਰਨ ਤੋਂ ਬਾਅਦ ਮਾਮੂਲੀ ਸੱਟ ਲੱਗ ਗਈ ਸੀ ਅਤੇ ਜਦੋਂ ਪੁਲਿਸ ਮੌਕੇ ਤੇ ਪਹੁੰਚੀ ਤਾਂ ਉਹਨਾਂ ਦਾ ਵੀ ਸਾਹਮਣਾ ਹੋਇਆ ਅਤੇ ਭੇਡ ਦੇ ਕੋਲ ਉਹ ਵੀ ਪਹੁੰਚ ਗਿਆ। ਪੁਲਿਸ ਨੇ ਕਿਹਾ ਕਿ ਉਹਨਾਂ ਨੇ ਹਮਲਾਵਰ ਜਾਨਵਰ ਨੂੰ ਮੌਕੇ ਤੇ ਗੋਲੀ ਮਾਰ ਦਿੱਤੀ ਹੈ। ਡੀਨ ਬੁਰੈਲ, ਮ੍ਰਿਤਕਾਂ ਵਿੱਚੋਂ ਇੱਕ ਦੇ ਭਤੀਜੇ ਅਤੇ ਪਰਿਵਾਰ ਦੇ ਬੁਲਾਰੇ ਨੇ ਦੱਸਿਆ ਕਿ ਜੋੜੇ ਨੇ ਇੱਕ ਦੁਖਦਾਈ ਹਾਦਸੇ ਵਿੱਚ ਦੋਨਾਂ ਦੀ ਜਾਨ ਗੁਆ ਦਿੱਤੀ ਹੈ। ਉਹ ਚੰਗੇ ਲੋਕ ਹਨ ਤੇ ਉਹ ਅੱਸੀ ਤੋਂ ਵੱਧ ਦੇ ਹਨ। ਉਹ ਇਸ ਦੇ ਹੱਕਦਾਰ ਨਹੀਂ ਹਨ, ਉਸਨੇ ਕਿਹਾ। ਪੁਲਿਸ ਕਰੋਨਰ ਦੀ ਤਰਫੋਂ ਮੌਤਾਂ ਦੀ ਜਾਂਚ ਕਰ ਰਹੀ ਹੈ। ਪੈਡੌਕ ਵਿੱਚ ਕੀ ਵਾਪਰਿਆ ਸੀ ਦੇ ਆਲੇ-ਦੁਆਲੇ ਹਾਲਾਤਾਂ ਦਾ ਪੂਰਾ ਸੈੱਟ ਸਥਾਪਿਤ ਕਰਨ ਲਈ ਅਤੇ ਇੱਕ ਪੋਸਟਮਾਰਟਮ ਜਾਂਚ ਸ਼ੁੱਕਰਵਾਰ ਨੂੰ ਕੀਤੀ ਜਾਵੇਗੀ।